ਹੋ। ਸਤਿਗੁਰੂ ਜੀ ਆਖਦੇ ਨੇ, ਇਹ ਧਨ ਅਖੁੱਟ ਨਾਨਕ ਖੁੱਟੇ ਨਾ ਜਾਏ, ਪੂਰੇ ਸਤਿਗੁਰ ਦੀਆ ਦਿਖਾਏ। ਕਹਿਣ ਲੱਗੇ ਇਹਦੀ ਸੋਝੀ ਮੈਨੂੰ ਪੂਰੇ ਸਤਿਗੁਰੂ ਜੀ ਨੇ ਦਿੱਤੀ ਹੈ। ਤੇ ਆ ਵੀ ਕਿੱਡਾ ਪਿਆਰਾ ਬਚਨ ਆਪ ਜੀ ਪੜ੍ਹਦੇ ਹੋ। ਮਹਾਰਾਜ ਕਿਰਪਾ ਕਰਦੇ ਨੇ, ਕਾਚਾ ਧਨ ਸੰਚੈ ਮੂਰਖ ਗਾਵਾਰ, ਮਨਮੁਖ ਭੂਲੇ ਅੰਧ ਗਵਾਰ, ਵਿਖਿਆ ਕੈ ਧਨ ਸਦਾ ਦੁਖ ਹੋਏ, ਨਾ ਸਾਥ ਜਾਏ ਨਾ ਪ੍ਰਾਪਤ ਹੋਏ। ਸਾਚਾ ਧਨ ਗੁਰਮਤੀ ਪਾਏ, ਕਾਚਾ ਧਨ ਫੁਨ ਆਵੇ ਜਾਏ। ਮਹਾਰਾਜ ਕਹਿਣ ਲੱਗੇ ਭਲਿਆ ਵੀ ਜਿਹੜਾ ਸੱਚਾ ਧਨ ਹੈ ਨਾ, ਜਿਹਨੇ ਤੇਰੇ ਨਾਲ ਨਿਭਣਾ, ਉਹ ਧਨ ਜਿਹੜਾ ਹੈ ਉਹ ਪਰਮੇਸ਼ਰ ਦਾ ਨਾਮ ਹੈ। ਹੁਣ ਇਹ ਧਨ ਤੈਨੂੰ ਪ੍ਰਾਪਤ ਕਿੱਥੋਂ ਹੋਣਾ ਹੈ? ਇਹ ਗੁਰੂ ਦੇ ਕੋਲੋਂ ਆ ਕੇ ਹੋਣਾ ਹੈ। ਜਦੋਂ ਗੁਰੂ ਕੋਲ ਆਏਗਾ ਤੇ ਗੁਰੂ ਤੈਨੂੰ ਕੀਮਤੀ ਗੁਣ ਦਵੇਗਾ। ਦੇਖੋ, ਗੁਣਾਂ ਦੀ ਹਰ ਪਾਸੇ ਕਦਰ ਹੁੰਦੀ ਹੈ। ਕਿਸੇ ਬੰਦੇ ਦੇ ਵਿੱਚ ਭਾਵੇਂ ਕੋਈ ਇੱਕ ਹੀ ਗੁਣ ਸੀ, ਇੱਕ ਗੁਣ, ਚੰਗਾ ਗੁਣ, ਅੱਜ ਇਤਿਹਾਸ ਦੇ ਪੰਨੇ ਫਰੋਲ ਕੇ ਵੇਖੋ ਜਾਂ ਬਹੁਤ ਹਿਸਟਰੀ ਭਰੀ ਹੋਈ ਹੈ ਵੀ ਇੱਕ ਗੁਣ ਸੀ ਜਿਹਦੇ ਕਰਕੇ ਉਸ ਬੰਦੇ ਦਾ ਨਾਮ ਦੁਨੀਆ 'ਚ ਚੱਲਦਾ ਸੀ। ਮਹਾਰਾਜ ਕਹਿਣ ਲੱਗੇ ਭਲਿਆ ਗੁਰੂ ਕੋਲ ਆ, ਗੁਰੂ ਕੋਲ ਤਾਂ ਬੇਅੰਤ ਗੁਣ ਨੇ, ਗੁਰੂ ਦਾ ਖਜ਼ਾਨਾ ਭਰਿਆ ਹੋਇਆ, ਗੁਰੂ ਕੋਲ ਇਹ ਧਨ ਬਹੁਤ ਹੈ। ਜਦੋਂ ਗੁਰੂ ਕੋਲ ਆਏਗਾ ਨਾ ਤੇ ਮਹਾਰਾਜ ਕਹਿਣ ਲੱਗੇ ਗੁਰੂ ਨੇ ਤੈਨੂੰ ਇਹੋ ਜਿਹਾ ਧਨ ਦੇ ਦੇਣਾ ਹੈ, ਜਿੰਨਾ ਮਰਜ਼ੀ ਤੂੰ ਖਰਚੀ ਜਾਵੀਂ, ਜਿੰਨਾ ਮਰਜ਼ੀ ਵਰਤੀ ਜਾਵੀਂ, ਇਹਨੇ ਕਦੇ ਮੁੱਕਣਾ ਨਹੀਂ। ਕਿੱਡੇ ਪਿਆਰੇ ਇਹ ਬਚਨ ਆਪਾਂ ਪੜ੍ਹਦੇ ਹਾਂ। ਮਹਾਰਾਜ ਆਖਦੇ ਨੇ, ਪਿਓ ਦਾਦੇ ਕਾ ਖੋਲ ਡਿੱਠਾ ਖਜ਼ਾਨਾ, ਤਾਂ ਮੇਰੇ ਮਨ ਭਇਆ ਨਿਧਾਨਾ। ਰਤਨ ਅਪਾਰ ਜਾ ਕਾ ਕਛੂ ਨਾ ਮੋਲ, ਭਰੇ ਭੰਡਾਰ ਅਖੂਟ ਅਤੋਲ। ਮਹਾਰਾਜ ਕਹਿਣ ਲੱਗੇ ਗੁਰੂ ਦੇ ਤਾਂ ਭੰਡਾਰੇ ਭਰੇ ਹੋਏ ਨੇ। ਜਿਹਦਾ ਸਾਹਿਬ ਰੱਜਿਆ ਪੁੱਜਿਆ ਹੋਵੇਗਾ ਤੇ ਉਹਦਾ ਸੇਵਕ ਵੀ ਤਾਂ ਫਿਰ ਰੱਜਿਆ ਪੁੱਜਿਆ ਹੀ ਹੋਏਗਾ ਨਾ। ਜਿਹਦਾ ਸਾਹਿਬ ਹੀ ਨੰਗਾ ਭੁੱਖਾ ਹੈ ਤੇ ਉਹਦਾ ਸੇਵਕ ਕਿੱਥੋਂ ਰੱਜ ਕੇ ਖਾ ਸਕਦਾ ਹੈ? ਮਹਾਰਾਜ ਕਹਿਣ ਲੱਗੇ ਭਲਿਆ ਜਿਹੜਾ ਤੇਰਾ ਮਾਲਕ ਹੈ ਨਾ, ਉਹਦੇ ਖਜ਼ਾਨੇ ਭਰੇ ਹੋਏ ਨੇ। ਇਹ ਉਹ ਦਰ ਹੈ ਜਿੱਥੇ ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ। ਨਾਨਕ ਦਾਸ ਮੁਖ ਤੇ ਜੋ ਬੋਲੇ, ਇਹਾਂ ਉਹਾਂ ਸੱਚ ਹੋਵੈ। ਮਹਾਰਾਜ ਕਹਿਣ ਲੱਗੇ ਤੈਨੂੰ ਸਭ ਕੁਝ ਇੱਥੋਂ ਪ੍ਰਾਪਤ ਹੋ ਜਾਣਾ। ਹੁਣ ਮਹਾਰਾਜ ਜੀ ਇਹ ਸਾਨੂੰ ਸੁਚੇਤ ਕਰ ਰਹੇ ਨੇ।